ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਮੈਟ ਹੀ ਮੈਟ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੇਰਾ ਨਾਮ ਨਿਖਲੇਸ਼ ਗੋਇਲ ਹੈ ਜੀ।
ਸ਼ਹਿਰ?
ਸ਼ਹਿਰ ਮੇਰਾ ਬਰਨਾਲਾ ਹੈ ਜੀ।
ਹਾਂਜੀ।
ਆਪਣੇ ਕੋਲੇ ਸਾਰੇ ਤਰ੍ਹਾਂ ਦੀ ਮੈਟ ਦੀ ਅਸੈਸਰੀ ਹੁੰਦੀ ਹੈ ਜੀ। ਜਿਹੋ ਜਿਹਾ ਮਰਜ਼ੀ ਮੈਟ ਲੈ ਲਓ, ਚਾਹੇ ਫਰਸ਼ੀ ਮੈਟ ਲੈ ਲਓ ਜੀ।
ਹਾਂਜੀ।
ਉਸ ਤੋਂ ਬਾਅਦ ਚਾਹੇ ਸੋਫੇ ਦੇ ਥੱਲੇ ਵਿਛਾਉਣ ਨੂੰ ਲੈ ਲਓ ਜੀ।
ਹਾਂਜੀ।
ਉਸ ਤੋਂ ਬਾਅਦ ਗੱਡੀਆਂ ਵਾਲੇ ਮੈਟ ਆ ਜਾਂਦੇ ਜੀ, ਸਾਰੇ ਕੁਸ਼ਨ, ਹਰ ਤਰ੍ਹਾਂ ਦੀ ਵੈਰਾਈਟੀ।
ਹਾਂਜੀ।
ਉਸ ਤੋਂ ਬਾਅਦ ਗਰਾਸ ਆ ਜਾਂਦੀ ਹੈ ਜੀ।
ਹਾਂਜੀ।
Yoga mat, magic mat, foot mat, ਉਸ ਤੋਂ ਬਾਅਦ ਹਰ ਤਰ੍ਹਾਂ ਦੇ ਗਲੀਚੇ, ਅਮਰੀਕਨ ਫਰ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ ਜੀ।
ਦੁਕਾਨ ਕਿੱਥੇ ਜੀ ਆਪਣੀ?
ਦੁਕਾਨ ਜੀ ਆਪਣੀ ਰਾਮ ਲਾਲ ਮੱਖਣ ਲਾਲ ਦੇ ਨਾਮ ਤੇ ਸਦਰ ਬਾਜ਼ਾਰ ਬਰਨਾਲੇ ਦੇ ਵਿੱਚ ਹੈਗੀ ਹੈ।
ਠੀਕ ਆ।
ਤੁਸੀਂ ਮੱਖਣ ਬੰਸ ਵਾਲਾ ਪੁੱਛ ਕੇ ਜਿਹਨੂੰ ਮਰਜ਼ੀ ਸਾਡੀ ਦੁਕਾਨ ਤੇ ਪਹੁੰਚ ਸਕਦੇ ਹੋ।
ਰੇਟ ਬਾਬੂ?
ਰੇਟ ਫਿਕਸ ਕੰਪਲੀਟਲੀ, ਅਸੀਂ ਇਹ ਗੱਲ ਦਾ ਮਾਨ ਨਹੀਂ ਕਰਦੇ।
ਠੀਕ ਆ।
ਪਰ ਤੁਸੀਂ ਸਾਡੇ ਕੋਲ ਬਾਜ਼ਾਰ ਦੇ ਵਿੱਚੋਂ ਆਪਣਾ ਰੇਟ ਟਰਾਈ ਕਰਕੇ ਆਓ, ਤੁਹਾਨੂੰ ਬੈਸਟ ਚੀਜ਼ ਦੀ ਬੈਸਟ ਰੇਟ ਦਵਾਂਗੇ। ਜਿਹੋ ਜਿਹਾ ਤੁਹਾਡਾ ਬਜਟ ਹੈ, ਉਸ ਅਨੁਸਾਰ ਤੁਹਾਨੂੰ ਮੈਟ ਦਵਾਂਗੇ।
ਠੀਕ ਆ। ਬਾਕੀ ਭਰਾ, ਵੱਡੀ ਵੀਡੀਓ 'ਚ ਦੱਸਿਆ ਹੋਇਆ ਸਾਰੇ ਮੈਟਾਂ ਦੇ ਰੇਟ ਬਾਈ ਦਾ ਦੱਸਿਆ ਹੋਇਆ, ਕਿਉਂਕਿ ਸ਼ਾਰਟ ਹੀ ਵੀਡੀਓ ਹੁੰਦੀ ਹੈ, ਸ਼ਾਰਟ ਹੈ, ਇਸ ਕਰਕੇ ਆਪਾਂ।
ਇਹ ਸਾਡਾ ਸੈਂਪਲ ਰੂਮ ਹੈ।
ਹਾਂਜੀ।
ਤੇ ਉਰੇ ਸਾਡੀ ਸਾਰੀ ਮੀਟਿੰਗਸ ਹੁੰਦੀਆਂ ਨੇ। ਜਿਹਨੂੰ ਵੀ ਜਿਹੜੇ ਚੀਜ਼ ਦੀ ਮੈਟਿੰਗ ਚਾਹੀਦੀ ਹੈ, ਉਰੇ ਉਹਨੂੰ ਬਹਿ ਕੇ ਰੈਫਰੈਂਸ ਦਿੱਤੀ ਜਾਂਦੀ ਹੈ।
ਠੀਕ ਆ।
ਫਿਰ ਗੋਡਾਊਨ ਚ ਲੈ ਜਾ ਕੇ ਉਹਦਾ ਮੈਟ ਉੱਥੇ ਕੱਟ ਕੇ ਉਹਨੂੰ ਜਮਾ ਐਨ ਤਸੱਲੀ ਬਖਸ਼ ਕੰਮ ਕਰਕੇ ਅਸੀਂ ਦਿੰਨੇ ਆ। ਸਾਡੀ ਟੀਮ ਤੁਹਾਡੇ ਘਰੇ ਪਹੁੰਚ ਜੂਗੀ। ਜੇ ਤੁਹਾਨੂੰ ਨਹੀਂ ਵੀ ਫਿਜ਼ੀਕਲੀ ਆਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਦਾ ਕਮਰਾ WhatsApp ਫੋਟੋਆਂ ਭੇਜ ਕੇ ਨਿਊ ਲੁੱਕ ਦੇ ਸਕਦੇ ਹੋ। ਤੁਸੀਂ ਇਹ ਦੇਖ ਸਕਦੇ ਹੋ, ਸਾਡੇ ਆਫਿਸ ਦੀ ਸੇਮ ਲੁੱਕ ਹੈ, ਸਿਰਫ ਇਹ ਮੈਟ ਨੇ ਚੇਂਜ ਕੀਤੀ ਹੋਈ ਹੈ।
ਠੀਕ ਹੈ ਜੀ। ਬਾਕੀ ਭਰਾ, ਵੱਡੀ ਵੀਡੀਓ 'ਚ, ਓਕੇ ਬਾਏ। ਮੈਟ ਹੀ ਮੈਟ, ਜਿਹੋ ਜਿਹੇ ਮਰਜ਼ੀ ਲੈ ਜਾਓ। ਠੀਕ ਹੈ ਜੀ, ਲਓ ਜੀ।